ਖਾਲਸਾ ਜੀ, ਗੱਲਾਂ ਦੇ ਵਿੱਚੋਂ ਇੱਕ ਸਵਾਲ ਨਿਕਲਿਆ ਜੋ ਬਹੁਤ ਗੰਭੀਰ ਆ। ਕਈ ਲੋਕ ਨਾ ਨੁਸਖੇ ਦੱਸ ਕੇ ਵੀਡੀਓ ਪਾਉਂਦੇ ਨੇ, ਕੋਈ ਜੜੀ ਬੂਟੀਆਂ ਦੱਸ ਕੇ, ਉਹਦੇ 'ਚ ਕੀ ਹੁੰਦਾ ਗਾ, ਕੋਈ ਮੋਟੇ ਹੋਣਾ ਜਾਂ ਪਤਲੇ ਹੋਣਾ ਜਾਂ ਸੈਕਸ ਲਈ ਕੋਈ ਨੁਸਖੇ ਪਾਏ ਜਾਂਦੇ ਨੇ। ਹੁਣ ਹਰ ਇੱਕ ਬੰਦੇ ਦੀ ਜਿਹੜੀ ਸਰੀਰਕ ਪ੍ਰਕਿਰਤੀ ਉਹ ਤਾਂ ਅਲੱਗ-ਅਲੱਗ ਹੁੰਦੀ ਹੈ। ਕੀ ਉਹ ਨੁਸਖਾ ਜੋ ਉਹ ਦੇਖ ਕੇ ਸੋਸ਼ਲ ਮੀਡੀਆ ਤੋਂ ਹਰ ਕੋਈ ਖਾ ਸਕਦਾ? ਜੇ ਖਾ ਸਕਦਾ, ਉਹਦਾ ਕੋਈ ਉਹਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਊਗਾ ਇਸ ਚੀਜ਼ ਨਾਲ?
ਨਹੀਂ, ਦੇਖੋ, ਨੁਸਖੇ ਤਾਂ ਨਹੀਂ ਮਾੜੇ ਹੁੰਦੇ, ਨੁਸਖਿਆਂ ਦਾ ਕੋਈ ਮਸਲਾ ਨਹੀਂ ਵੀ ਨੁਸਖੇ ਮਾੜੇ, ਪਰ ਉਹ ਆਪਾਂ ਨੂੰ ਸਮਝਣਾ ਪੈਣਾ ਵੀ ਮੈਨੂੰ ਲੋੜ ਹੈ ਜਾਂ ਨਹੀਂ। ਬਿਨਾਂ ਲੋੜ ਤੋਂ ਤੁਸੀਂ ਨੁਸਖਾ ਖਾਈ ਜਾਂਦੇ ਹੋ, ਉਹਦਾ ਕੋਈ ਲੋੜ ਹੈ ਨਹੀਂ। ਜਿਵੇਂ ਤੁਹਾਨੂੰ ਹੁਣ ਉਮਰ 20 ਸਾਲ ਦੀ, ਤੁਸੀਂ ਭਸਮਾਂ ਚੱਕੀ ਫਿਰਦੇ ਹੋ, ਬਹੁਤੀਆਂ ਤੇਜ਼ ਵੀ ਨਾ ਆਏ ਹੋ ਜੂ। ਜ਼ਿਆਦਾਤਰ ਭਸਮ ਵਾਲੇ ਬਹੁਤ ਸਾਰੇ ਭਰੇ ਪਏ ਇਦਾਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਵੀ ਉਹ ਤੁਸੀਂ ਖਾਈ ਜਾਂਦੇ, ਲੋੜ ਤੁਹਾਨੂੰ ਉਹਦੀ ਹੈ ਨਹੀਂ ਸੀ। ਕਾਰਨ ਤੁਹਾਡਾ ਕੋਈ ਹੋਰ ਆ, ਗਰਮੀ ਵਧੀ ਹੋਈ ਹੈ, ਪਿੱਤ ਵਧਿਆ ਹੋਇਆ, ਉਹ ਬੈਲੈਂਸ ਕਰੋਗੇ ਤਾਂ ਤਦੇ ਅੱਗੇ ਗੱਲ ਬਣਨੀ ਹੈ। ਹਾਂ, ਕੁਝ ਅਜਿਹੇ ਨੁਸਖੇ ਹੁੰਦੇ ਆ ਜਿਵੇਂ ਤਰਦੋਸ਼ ਨਾਸ਼ਕ ਹੁੰਦੇ ਆ, ਜਿਹਦੇ ਵਿੱਚ ਲਵਣ ਭਾਸਕਰ ਚੂਰਨਾ ਸਾਰੇ ਮੈਂਬਰ ਖਾ ਸਕਦੇ, ਅਭਿਬਤਕਰ ਚੂਰਨਾ ਤੇਜ਼ਾਬ ਗੈਸ ਚੱਕਰ ਵਾਸਤੇ ਹੁੰਦਾ ਸਾਰੇ ਖਾ ਸਕਦੇ, ਹਿੰਗ ਵਾਸਤੇ ਚੂਰਨ ਜਿਨ੍ਹਾਂ ਦੇ ਗੈਸ ਕੁਝ ਜ਼ਿਆਦਾ ਬਣਦੀ ਉਹ ਸਾਰੇ ਲੈ ਸਕਦੇ। ਕੁਝ ਅਜਿਹੇ ਪਿੱਟ ਫਾਰਮੂਲੇ, ਕਲਾਸੀਕਲ ਫਾਰਮੂਲੇ ਹੁੰਦੇ ਆ ਜੋ ਸਾਰੇ ਮੈਂਬਰ ਬੇਝਿਜਕ ਹੋ ਕੇ ਖਾ ਸਕਦੇ ਆ, ਪਰ ਜਿਹੜੀਆਂ ਬਹੁਤੀਆਂ ਕੁਝ ਲੋੜੀਂਦੀਆਂ ਔਸ਼ਧੀਆਂ ਹੁੰਦੀਆਂ ਜੇ ਵੰਗ, ਤਰਵੰਗ, ਲੋਹ, ਸ਼ਿਲਾਜੀਤ, ਇਹ ਮਤਲਬ ਇਹ ਪ੍ਰਕਿਰਤੀ ਦੇਖ ਕੇ ਹੀ ਲੈਣੀਆਂ ਚਾਹੀਦੀਆਂ, ਅਣਜਾਣੇ 'ਚ ਨਹੀਂ ਲੈਣੀਆਂ।